ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਹੋ ਗਿਆ ਆਪਣਾ ਵਲੌਗ ਸ਼ੁਰੂ ਤੇ ਅੱਜ ਨਿੱਕੇ ਨਿੱਕੇ ਕੰਮ ਕਰਦੇ ਆ। ਚੱਲ ਕੇ ਗੇੜਾ ਸ਼ੇੜਾ ਮਾਰਦੇ, ਬੰਦੇ ਖਾਦ ਖੂਦ ਲੱਦਣ ਡਏ। ਤੇ ਫੇਰ ਜੀਪ ਨੂੰ ਥੋੜ੍ਹਾ ਪਾਣੀ ਮਾਰਦੇ, ਜ਼ਿਆਦਾ ਗੰਦੀ ਹੋਈ ਪਈ ਵਿਚਾਰੀ। ਰਾਣਾ, ਰਾਣਾ, ਰਾਣਾ ਰਾਏ। ਹਾਂ, ਹੋਈ ਨਹੀਂ ਸਟਾਰਟ? ਖਲੋ ਜਾ ਫਿਰ, ਲਿਆ ਮੈਂ ਕਰਦਾ। ਵੀ ਵਿਚਾਰੀ ਦੀ ਖੋਬਿਆਂ ਦੇ ਵਿੱਚ ਰੋਟੀਆਂ ਪਾਣੀ ਢੋ ਢੋ ਕੇ। ਹੁਣ ਇਹਨੂੰ ਮਾਰਦੇ ਮਾੜਾ ਪਾਣੀ, ਰਾਹ ਤੇ ਫਿਰ ਵੀ ਗੰਦੇ ਹੀ ਆ, ਪਰ ਥੋੜ੍ਹੀ ਜਿਹੀ ਤੇ ਧੋਣੀ ਚਾਹੀਦੀ ਨਾ। ਅੱਜ ਮੈਨੂੰ ਤੀਜੇ ਦਿਨ ਮਿਲੀ ਆ, ਪਤਾ ਨਹੀਂ ਕਿਹਦੇ ਧੱਕੇ ਚੜ੍ਹੀ ਏ। ਬੰਦੇ ਧੱਕਾ ਜ਼ਿਆਦਾ ਕਰਦੇ, ਮੱਠੇ ਮੱਠੇ ਲਈ ਚੱਲੀਏ ਤੇ ਫੇਰ ਇਹਨੂੰ ਕੋਈ ਪਰਵਾਹ ਨਹੀਂ। ਜਦੋਂ ਫੜ ਕੇ ਜਲੂਸ ਹੀ ਕੱਢ ਦਿੰਦੇ, ਫੁੱਲ ਹੀ ਰੇਸਾਂ ਦੇ ਦਿੰਦੇ, ਉਦੋਂ ਕੰਮ ਖਰਾਬ ਹੁੰਦਾ। ਮੀਂਹ ਫੇਰ ਆ ਗਈ, ਬਾਰਿਸ਼। ਆਹ ਆਪਣੀ ਬਾਸਮਤੀ, ਇਹਨੂੰ ਇੱਕ ਖਾਦ ਪੈ ਗਈ, ਹੁਣ ਦੂਹਰੀ ਪਾਉਣੇ ਆ। ਇਹ ਲਾਈ ਖਾਣ ਜੋਗੀ ਤੇ ਪੱਠੇ ਪੁੱਠੇ ਬੀਜਣ ਜੋਗੀ ਗੇਤਰੇ ਕੁਛ, ਜਿੱਥੇ ਆਪਾਂ ਸ਼ਟਾਲਾ ਬੀਜਣਾ ਉੱਥੇ ਲਾਈ ਆ। ਇਹਦਾ ਸੈਂਸਰ ਖਰਾਬ ਆ ਯਾਰ। ਉਹਦਾ ਡੱਕਾ ਜਿਹਾ ਕੱਢਿਆ ਮਿੱਠੂ, ਡੱਕਾ ਜਿਹਾ ਕੱਢਿਆ। ਉਹ ਵੇ ਬੁਰਜੀ ਲਾਗੇ ਡੱਕਾ ਜਿਹੜਾ ਇਹਨਾਂ ਨੂੰ ਬਾਹਰ ਕੱਢ ਦੇ।
ਮੈਂ ਰੋਜ਼ ਵੇਖਣਾ, ਆਖੀਦਾ ਸ਼ਾਮਾਂ ਨੂੰ ਵੀ ਦੇਖਦੀਆਂ, ਮੈਂ ਆਉਣਾ ਹੀ ਸ਼ਾਮਾਂ ਨੂੰ, ਉਦੋਂ ਆਖੀਦਾ ਚੱਲ ਹੁਣ ਤੇਰੀ ਆਉਣੀ ਆ।
ਧੁੱਪ ਗਈ ਰਾਣੀ ਸੁੰਦਰਾ। ਆ ਆਪਣਾ ਰਾਣਾ ਵੀਰ।
ਮੈਂ ਚੱਲ ਕਰੀਏ ਆ ਗੱਡੀ।
ਕੋਈ ਯੂਥ ਨੂੰ ਸੇਧ ਦੇਣੀ ਹੋਵੇ ਦੇ ਸਕਦੇ ਜੀ। ਦੋ ਜੀ।
ਹਾਂਜੀ।
ਕੋਈ ਯੂਥ ਨੂੰ, ਆਉਣ ਵਾਲੇ ਨੂੰ ਸੇਧ ਦੇਣੀ ਹੋਵੇ ਤੇ।
ਇਹ ਤਾਂ ਆਪਾਂ ਏਦਾਂ ਮੰਨ ਲਓ ਵੀ ਕੰਮ ਕਾਰ ਕਰੋ। ਐਟੋਮੈਟਿਕ ਭਾਜੀ।
ਰਾਣੇ ਨੂੰ ਆਪਦਾ ਪਤਾ ਕੀ ਕਿੱਥੇ ਆ?
ਇਧਰੇ।
ਐਟੋਮੈਟਿਕ।
ਪਹਿਲਾਂ ਤਾਂ ਚੇਤਾ ਕਰਨਾ ਪੈਣਾ ਸਾਰਾ ਇਹ।
ਬੈਕ ਕਰਨੀ ਪੈਣੀ ਸਾਰੀ।
ਕਿਹੜੀ ਤੋੜੇ ਲੱਗ?
ਜਿੱਥੇ ਆਪਾਂ ਕੁੰਡੀਆਂ ਲਾਈ ਦੀਆਂ, ਤੋੜਾ ਜਿਹੜਾ ਆਪਣਾ, ਜਿੱਥੇ ਕੱਲ੍ਹ ਬੈਠੇ ਨੀ ਹੁੰਦਾ, ਫੱਟੇ ਜੇ ਰੱਖੇ। ਪੈਂਦਾ ਨਹੀਂ।
ਬੜੇ ਵੀਰ ਆਂਹਦੇ ਆ, ਵੇਖ ਲਓ, ਆ ਜੋ SDO।
ਇਹ ਤੁਹਾਡਾ SDO کیہڑا وا؟ ہاں، اج چھٹی تے، تے اج آ ہسن ڈیا فل ای آ، چھٹی اج۔
چھٹی آ نا، میں جانا وی ٹینشن فری ہویا۔
چھٹی آ بھرا۔
بڑے آہندے سی وی تہاڈا اک بندہ نئیں دکھدا SDO تے آہ دکھا تا جو ایداں دا ای ساڈا SDO آ تے ایداں دا ای ساڈا کھیتی باڑی والا۔
ایداں ای ایہنے جانا وا۔
سارے رلے ملے ای آ چلدا کم۔ ماما، ریڈیئیٹر دے وچ پانی پونی ویکھ لا۔ ہن اسیں گپھا پانی لے کے جان ڈئے آں، پر رستہ جیہڑا نا بہت خراب آ۔ ہن جھونے ودھیا، بارشاں نال جھونے تے بہت ودھیا بندے، پر ساڈے منڈ دے راہ سارے خراب ہو جاندے۔ پہنچنا بڑا اوکھا موٹراں تے۔ باقی تے سارے اٹاں اُٹاں لگ گئیاں تے ایہو رہ گیا مین راہ۔ تے ایتھوں ٹھیک آ، گارڈ دے سریوں جا کے خراب آ۔ ویہنے آں اوتھے ای پاؤنے ریت روت۔ چلو جی، بابے دا ناں لے کے اج تاں والے سارے جھونے نوں اک وڈھیاں بنے سارے گیڑا ماراں گے۔ بعد دے وچ کم دھندے دکھاواں۔ اک بنھ ٹٹا وا، اوہ بندے بنھن گھلنے آ۔ باقی جداں جداں دا سسٹم ہویا، کردے آں روک چج۔ پہنچ گئے شیرو دریا توں پار، دریا لتھا وا کچھ حالت تک۔ آ کڈھ پت سامان وچوں۔ تے ہن پہنچ گئے اج دوواں دناں بعد۔ آ گئے دریا توں پار۔ جدوں دوواں دناں بعد اج آئے آں تے جھونا واہوا گروتھ گروتھ جیہی لگدی آ۔ تے ہن اک بدلوائی تے پوری بنی آ، پر ہمس بڑا بنیا۔ ایہہ مینہ فیر آؤگا۔ ہن ایتھے ایہہ آ، اگے ایہہ ہوندا وا پانی لاؤن دا وی پانی لاؤنا وا۔ ہن پانی کڈھن بارے سوچنا پینا، جیہڑا اپنا پانی سیم دا جیہڑا وچ ہون ڈیا، اوہنوں باہر کداں کڈھنا۔ ہن اوہدے بارے موٹراں ماٹراں لاؤنے آ۔ راؤنڈ اپ ہو گئی ہن، وٹاں ساریاں جیہڑیاں صاف ستھریاں لگدیاں۔
ਆਪਣਾ ਗੱਫਾ ਪਾਣੀ ਹੁਣ।
ਬਰਾਬਰ ਪਾ ਦੇ।
ਅੱਡ ਪਾ ਕੁੱਤੀ ਓਏ, ਇਹਨੂੰ ਤੇ ਜਿੰਨਾ ਮਰਜ਼ੀ ਲੰਗਰ ਪਾ। ਤੂੰ ਖਾ ਲਈ ਠੋਲੇ ਰੋਟੀ? ਚਲੋ ਚਾਹ ਦਾ ਮਾਰੋ ਹੱਲਾ ਤੇ ਛੱਡੋ ਡੰਗਰ ਯਾਰ।
ਦੋ ਬੋਰੇ ਲੱਭ ਲਈ।
ਬੋਰੇ ਆਵੇ ਅੰਦਰ ਕਿੰਨੇ ਪਏ ਯਾਰ। ਆਵੇ ਬੋਰੇ ਪਏ। ਤੇ ਹੁਣ ਚਾਹ ਪਾਣੀ ਛਕ ਕੇ ਤੇ ਫੇਰ ਕਰਦੇ ਆ ਸਿਸਟਮ ਕੋਈ। ਮੀਂਹ ਦੇ ਵਿੱਚ ਲੀੜੇ ਭਿੱਜ ਜਾਂਦੇ, ਫਿਰ ਗੇੜਾ ਗੂੜਾ ਵੀ ਨਹੀਂ ਵੱਜਦਾ। ਹੁਣ ਅੱਜ ਤੂੰ ਕਰਨਾ ਮਾਣਿਆ?
ਅੱਜ ਮੈਂ ਬੰਨੇ ਬੰਨੇ ਵੱਢਣ ਡਿਆ ਤੇ ਸਪਰੇਅ ਲਾਉਂਦਾ।
ਬਸ ਠੀਕ। ਕਿੰਨੇ ਲੀਟਰ ਲਏ ਸਪਰੇਅ? ਹੁਣ ਗੇੜਾ ਮਾਰਨ ਜਾਣ ਡਏ ਅਸੀਂ ਤਾਂਹ ਵਾਲੀ ਪੈਲੀ ਚ ਅੱਜ, ਕਿਉਂਕਿ ਉੱਥੇ ਵਾਹਵਾ ਦਿਨ ਹੋ ਗਏ, ਚਲੋ ਅੱਗੜ ਪਿਛੜ ਗਏ ਸੀ ਕਿਸੇ ਪਾਸੇ, ਪ੍ਰੋਗਰਾਮ ਨਿੱਕੇ ਨਿੱਕੇ ਘਰਾਂ ਦੇ ਹੁੰਦੇ ਆ, ਤੇ ਅੱਜ ਵਾਹਵਾ ਦਿਨਾਂ ਬਾਅਦ ਆਏ ਗੇੜਾ ਮਾਰਨ। ਤੇ ਮੈਂ ਕਿਹਾ ਸਾਰੇ ਝੋਨੇ ਨੂੰ ਗੇੜਾ ਕੱਢ ਕੇ ਆਉਨੇ। ਇੱਥੋਂ ਟੁੱਟ ਗਿਆ ਨਾ ਬੰਨ੍ਹ ਇਹਨਾਂ ਦਾ। ਨਿੱਕੇ ਨਿੱਕੇ ਬੰਨ੍ਹ ਤੇ ਮਿੰਟ 'ਚ ਹੀ ਖਿਲਾਰ ਦਿੰਦਾ ਉਹਦੇ। ਕਿੱਦਾਂ ਬੈਠਾ ਡੀਲਾ ਕਿ ਨਹੀਂ ਓਏ?
ਬੈਠਾ ਵਾ ਇਸ ਤਰ੍ਹਾਂ, ਪਰ ਸਾਰੇ ਨਹੀਂ ਬੈਠਾ।
ਥੋੜਾ ਥੋੜਾ ਬੈਠਾ ਨਾ।
ਜਿਹੜਾ ਤਗੜਾ ਨਾ, ਉਹਨੂੰ ਪੱਟਣਾ ਪੈਣਾ। ਸੁੱਕ ਗਿਆ ਨਾ ਇਹਨੇ।
ਹਾਂ।
ਫੇਰ
ਨਹੀਂ, ਜਿਹੜਾ ਆਹ ਨਹੀਂ ਤੁਰਦਾ ਵੇ, ਆਵੇ ਆਹ ਡਿੱਗਦਾ ਜਾਂਦਾ। ਕੋਈ ਨਹੀਂ, ਮਾਰ ਦਿੰਨੇ ਫੇਰ। ਆਹ ਤੇ ਟਰੈਕਟਰ ਦੇ ਵੱਸ ਦੀ ਗੱਲ ਨਹੀਂ ਇੱਧਰ। ਝੋਨਾ ਚੰਗਾ, ਇਹਨੂੰ ਖਾਦ ਪਾਈਏ ਇੱਕ ਇੱਕ ਵਾਰ ਹੋਰ। ਨਹੀਂ, ਉਹੋ ਹੀ 2-4 ਦਿਨ ਖਲੋ ਕੇ ਫੇਰ ਖਾਦ ਪਾ ਦਈਏ। ਨਾਲੇ ਕੱਖ ਕੱਢ ਦਾਂਗੇ, ਨਾਲੇ ਖਾਦ ਪਾ ਦਾਂਗੇ। ਵੀ ਝੋਨਾ ਵਾ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀ ਨਾ ਵੀ ਫਟਾਰਾ ਨਹੀਂ ਹੋਣ ਡਿਆ, ਸਪਰੇਅ ਕਰਨ ਡਿਆ, ਰੇਤਲਾ ਝੋਨਾ ਜਿਹੜਾ ਸੁੱਕਾ ਸੀ। ਆਹ ਵੇਖ ਲਓ ਅਮੇਜ ਐਕਸ ਦਾ, ਅਮੇਜ ਐਕਸ ਇਹਨੇ ਝੋਨੇ ਨੂੰ ਪੂਰਾ ਫੁੱਲ ਚੁੱਕਿਆ, ਪੂਰਾ ਐ ਨਜ਼ਾਰਾ ਆ ਗਿਆ। ਹੁਣ ਇਹਨੂੰ ਇੱਕ ਵਾਰ ਫੇਰ ਲਾ ਕੇ ਉਹੀ ਫੇਰ ਪਾਵਾਂਗੇ ਇਹਦੇ ਵਿੱਚ ਰਲਾ ਕੇ। ਆਹ ਸਾਰਾ ਕੋਰੀ ਰੇਤਲਾ ਥਾਂ ਜਿਹੜਾ ਤੁਹਾਨੂੰ ਮੈਂ ਉਦਣ ਸਪਰੇਅ ਦੇ ਵਿੱਚ ਦਿਖਾਉਣ ਡਿਆ ਤੇ ਅੱਜ ਇਹਦਾ ਫਟਾਰਾ ਵੇਖ ਲਓ।
ਕਿونکہ ਚੀਜ਼ ਕਿਸਾਨਾਂ ਨੂੰ ਉਹ ਦੱਸੋ ਜੇਹੜੀ ਕੋਈ ਆਪਣਾ ਫਾਇਦਾ ਕਰਾਉਂਦੀ ਆ, ਕਿਉਂਕਿ ਪ੍ਰੋਡਕਟ ਵੇਚਣ ਵਾਲੇ ਨੇ ਪ੍ਰੋਡਕਟ ਵੇਚ ਜਾਣਾ, ਦੁਕਾਨਦਾਰ ਨੇ ਆਪਦਾ ਵੇਚਣਾ, ਤੇ ਆਪਾਂ ਜ਼ਿਮੀਂਦਾਰ ਆ, ਆਪਣੀ ਖੁਦ ਦੀ ਦੁਕਾਨ ਆ। ਅਸੀਂ ਤੇ ਪਹਿਲਾਂ ਆਪਦੇ ਉਹਨੂੰ ਵੀ ਆਹਨੇ ਆ ਵੀ ਵੀਰ ਉਹ ਅਸੀਂ ਪਾਉਣੀ ਆ ਜੇਹੜੀ ਸਾਨੂੰ ਕੁਛ ਫਾਇਦਾ ਦਿੰਦੀ ਹੋਊਗੀ। ਇਸ ਕਰਕੇ ਮੇਰੇ ਵੀਰ, ਆਪਾਂ ਤੇ ਅਮੇਜ ਐਕਸ ਬੜੇ ਵੀਰਾਂ ਨੂੰ ਐਰਕੀ ਆਖਿਆ ਵੀ ਪਾਓ ਤੇ ਬਹੁਤ ਵਧੀਆ ਰਿਜ਼ਲਟ ਆ। ਹੁਣ ਇਹਨੂੰ ਦੋ ਖਾਦਾਂ ਪੈ ਗਈਆਂ ਵਾ, ਫੁੱਲ ਰੇਤਲਾ ਝੋਨਾ। ਹੁਣ ਜਦੋਂ ਇਹਨੂੰ ਤੇਰੀ ਖਾਦ ਪਈ ਤੇ ਇਹਨੇ ਪੂਰਾ ਫੁੱਲ ਬੂਟਾ ਮਾਰ ਜਾਣਾ। ਅਜੇ ਮੈਂ ਇਹਨੂੰ ਕੋਈ ਸਪਰੇਅ ਨਹੀਂ ਕੀਤੀ, ਸਿਰਫ ਗੰਦ ਵਾਲੀ ਸਪਰੇਅ ਕੀਤੀ ਆ, ਬਾਕੀ ਕੋਈ ਸਪਰੇਅ ਨਹੀਂ ਵੀ ਜਿਸ ਤਰ੍ਹਾਂ ਫਟਾਰੇ ਫਟੂਰੇ ਤੋਂ ਕੁਛ ਨਹੀਂ ਆ। ਅਮੇਜ ਐਕਸ ਦਾ ਰਿਜ਼ਲਟ ਜਿਹੜਾ ਬਹੁਤ ਵਧੀਆ ਤੇ ਬਹੁਤ ਟੌਪ ਦਾ ਵਾ। ਇਸ ਕਰਕੇ ਜਿੱਥੇ ਵੀਰ ਦਾ ਕਿਸੇ ਦਾ ਝੋਨਾ ਨਹੀਂ ਤੁਰਦਾ, ਅਮੇਜ ਐਕਸ ਪਾਓ ਤੇ ਬਹੁਤ ਵਧੀਆ ਚੱਲੂਗਾ। ਆਪਣੇ ਨਵੀਂ ਪੈਲੀ ਤਿਆਰ ਕੀਤੀ ਐਰਕੀ ਚ ਕੋਰੀ ਰੇਤ, ਪਾਣੀ ਨਹੀਂ ਖਲੋਤਾ ਤੇ ਗੰਦ ਜਿਹੜਾ ਬੇਹਿਸਾਬਾ ਹੀ ਹੋ ਗਿਆ, ਬੇਹਿਸਾਬਾ ਹੀ ਜਿਹਨੂੰ ਆਖ ਦਿੰਦੇ ਵੀ ਝੋਨਾ। ਮੈਨੂੰ ਉਦਣ ਜੀ ਕਰਦਾ ਸੀ ਵੀ ਇਹਨੂੰ ਵਾਹ ਦਾਂ, ਵਾਹ ਕੇ ਤੇ ਪੱਠੇ ਬੀਜ ਦਾਂ। ਤੇ ਬਹੁਤ ਜ਼ਿਆਦਾ ਹੋ ਗਿਆ ਗੰਦ ਇਹਦੇ ਵਿੱਚ। ਤੁਹਾਨੂੰ ਮੈਂ ਦਿਖਾਉਣਾ, ਜਿਹੜੀ ਫਾੜ ਰਹੀ ਆ, ਉਹ ਵੀ ਦਿਖਾਉਣਾ ਵਾ ਵੀ ਉੱਦਾਂ ਬੰਦੇ ਨੂੰ ਹੁੰਦਾ। ਬਹੁਤ ਜ਼ਿਆਦਾ ਸਵਾਂਗ ਚਿੱਟਾ ਤੇ ਮੋਥਰਾ ਜਿਹਾ ਬਹੁਤ ਜ਼ਿਆਦਾ ਹੋ ਗਿਆ। ਤੇ ਹੁਣ ਇਹਨੂੰ ਖਾਦ ਖੂਦ ਫੇਰ ਪਾਈ ਦੁਬਾਰਾ, ਐ ਸਾੜਦਾ। ਜਿੱਥੇ ਫਾੜ ਰਹੀ ਆ, ਉਹ ਵੀ ਦਿਖਾਉਣਾ। ਇਹ ਸਮਝ ਲਾ ਵੀ ਉਦਾਂ ਹੀ ਲਾਇਆ ਸੀ ਝੋਨਾ ਵੀ ਚੱਲ ਜਿੰਨਾ ਹੋ ਜੂ ਹੋ ਜੂ, ਵੇਖੀ ਜਾਊ, ਨਾਲੇ ਇੰਨਾ ਵਾ ਚੱਲ ਪੈਲੀ ਬਣ ਜੂਗੀ, ਕਣਕ ਕੁਣਕ ਸੌਖੀ ਬੀਜੀ ਜਾਊਗੀ, ਤਾਂ ਕਰਕੇ ਲਾਇਆ ਇਹ ਵੀ ਚੱਲ ਲਵਾਈ ਲਵਾਈ ਆ, ਕੁਛ ਨਾ ਕੁਛ ਤਾਂ ਪੱਲੇ ਪਊਗਾ ਹੀ। ਇਹ ਪੈਲੀ ਨਾ ਬੜੇ ਚਿਰ ਦੀ ਪਈ ਸੀ ਉਦਾਂ ਹੀ। ਤੇ ਜਿੱਥੇ ਫਾੜ ਰਹਿ ਗਈ ਆ, ਆਹ ਝੋਨਾ ਦਿਖਣ ਡਿਆ, ਬਾਕੀ ਸੜਿਆ ਆਵੇ, ਐਦਾਂ ਸਵਾਂਗ ਸੀ ਐਦਾਂ, ਆਹ ਫਾੜ ਰਹਿ ਗਈ ਇੱਕ ਪੰਪ ਨਾਲ। ਦੇਖੋ, ਆਹ ਜਿਹੜੀ ਫਾੜ ਰਹਿ ਗਈ, ਇਹਦਾ ਹਾਲਤ ਵੇਖ ਲਓ ਤੇ ਜਿਹੜਾ ਮਰਿਆ ਉਹਦੀ ਹਾਲਤ ਵੇਖ ਲਓ। ਆਪਾਂ ਤੁਹਾਨੂੰ ਇਹ ਨਹੀਂ ਦਿਖਾਉਂਦੇ, ਚੰਗੀਆਂ ਚੀਜ਼ਾਂ ਹੀ ਦਿਖਾਈਏ ਵੀ ਸਾਡੀ ਉਹੜੀ ਚੰਗੀ ਚੰਗੀ ਫਸਲ ਦਿਖਾਈਏ, ਹਰ ਇੱਕ ਫਸਲ ਦਿਖਾਵਾਂਗੇ। ਪਰ ਇਹ ਜਿਹੜੀ ਜ਼ਮੀਨ ਆ, ਉਹ ਆ ਜਿਹੜੀ ਅਸੀਂ ਐਰਕੀ ਬੜੇ ਚਿਰਾਂ ਬਾਅਦ, 5-7 ਸਾਲਾਂ ਬਾਅਦ ਵੈਸੇ ਵਾਹ ਕੇ ਪੱਧਰ ਕਰਕੇ ਵੀ ਚੱਲ ਕਣਕ ਹੋ ਜਾ ਕਰੂਗੀ, ਬੀਜੀ ਇਹ। ਝੋਨੇ ਦੀ ਆਸ ਨਹੀਂ ਇਹਦੇ ਤੇ। ਐਦਾਂ ਦੀ ਹਾਲਤ ਸੀ ਜੇ ਸਪਰੇਅ ਨਾ ਕਰਦੇ ਤੇ। ਹੁਣ ਵੇਖ ਲਓ ਵੀ ਦਵਾਈ ਨੇ ਅਸਰ ਕੀਤਾ ਕਿ ਨਹੀਂ। ਇਹਨੂੰ ਨੋਵਾਲੈਕ ਦਵਾਈ ਕੀਤੀ ਆਪਾਂ, ਤੇ ਮੈਂ ਉਦਣ ਦਾ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਨੋਵਾਲੈਕ ਦਵਾਈ ਦਾ, ਪਰ ਅੱਜ ਆ ਵੀ ਤੁਹਾਡੇ ਨਾਲ ਸ਼ੇਅਰ ਕਰਤਾ। ਜ਼ਿਆਦਾ ਇਹਨੇ ਚਿੱਟਾ ਸਵਾਂਗ ਜਿਹੜਾ ਵਾ ਉਹਨੂੰ ਜ਼ਿਆਦਾ ਖਤਮ ਕੀਤਾ ਵਾ, ਤੇ ਮੋਥਰੇ ਨੂੰ ਵੀ ਠੀਕ ਆ, ਬਹੁਤ ਹੱਦ ਤੱਕ ਖਤਮ ਕੀਤਾ ਵਾ ਵੀ ਐ ਹੌਲੀ ਹੌਲੀ ਇਹਨੇ ਮੁੱਢਾਂ ਨਾਲ ਹੀ ਲਾ ਦੇਣਾ ਇਹਨੂੰ। ਤੇ ਹੁਣ ਇਹਨੂੰ ਸਪਰੇਅ ਪਾਉਣੇ ਆ, ਖਾਦ ਖੂਦ ਪਾਉਣੇ ਆ, ਤੇ ਚੱਲ ਜਿੰਨਾ ਹੋ ਜੂ ਓਨਾ ਹੀ ਸਹੀ।
ਹੁਣ ایس ਮੋਟਰ ਤੇ ਵੀ ਠੀਕ ਝੋਨਾ, ਕਿਰਪਾ ਮਾਲਕ ਦੀ, ਗੰਦ ਗੁੰਦ ਮਰ ਗਿਆ ਵਾ। ਖਾਦ ਪਾਈ ਨੂੰ 3 ਦਿਨ ਹੋਏ, 4 ਦਿਨ ਅਜੇ। ਤੇ ਹੁਣ ਇਹਨੂੰ ਤੇਰੀ ਖਾਦ ਸੁੱਟ ਦਾਂਗੇ। ਅੱਜ ਵੇਖ ਲਿਆ ਸਾਰਾ ਝੋਨਾ। ਉਹ ਮੋਟਰ ਮਾਟਰ ਢੱਕੀ ਆ? ਨਹੀਂ ਢੱਕੀ, ਜਾਓ ਜਾਂ ਢੱਕ ਕੇ ਆਓ ਉਹਨੂੰ। ਭੱਜ ਕੇ ਜਾਓ। ਗੰਦ ਗੁੰਦ ਕੱਢਣ ਵਾਲਾ ਰਹਿ ਗਿਆ ਮਾੜਾ ਮੋਟਾ, ਹੁਣ ਉਹ ਕੱਢ ਕੇ ਤੇ ਕੰਮ ਨਿਬੇੜ ਦਿੰਨੇ ਆ ਤੇ ਫੇਰ ਚਲੋ ਜੀ। ਅੱਜ ਬੜੇ ਦਿਨਾਂ ਬਾਅਦ ਧੁੱਪ ਲੱਗੀ ਵਧੀਆ। ਇਹ ਨਹੀਂ ਅੱਗੇ ਧੁੱਪ ਲੱਗਦੀ ਨਾਲ ਹੀ ਗਰਮੀ ਜਿਹੀ ਪਈ ਜਾਣੀ, ਹੁਮਸ ਜਿਹਾ ਵੱਜੀ ਜਾਣਾ। ਅੱਜ ਹਵਾ ਵਗਦੀ, ਨਾਲ ਨਾਲ ਧੁੱਪ ਲੱਗੀ ਆ, ਬਹੁਤ ਵਧੀਆ। ਹਵਾ ਵੀ ਨਾਲ ਵਗਣ ਡਈ ਤੇ ਨਾਲ ਧੁੱਪ। ਇਹਦੇ ਨਾਲ ਝੋਨਾ ਜਿਹੜਾ ਵਾ, ਜੇਹੜੇ ਅਗੇਤਰੇ ਝੋਨੇ ਆ, ਬਿਮਾਰੀਆਂ ਬੂਰੀਆਂ ਤੋਂ ਬਚ ਜਾਣਗੇ ਤੇ ਸਾਰਾ ਸਿਸਟਮ ਠੀਕ ਹੋ ਜਾਊਗਾ। ਕਿੰਨਾ ਹਫ਼ਤਾ ਹੀ ਹੋ ਗਿਆ ਮੀਂਹ ਮੀਂਹ ਪਈ ਜਾਂਦੇ, ਮੀਂਹ ਤੋਂ ਮਨ ਜੇ ਅੱਕ ਗਏ ਹੁਣ ਤੇ। ਹੁਣ ਤੇ ਜੀ ਕਰਦਾ ਵੀ ਧੁੱਪ ਲੱਗੇ ਤੇ ਵੇਖੀਏ ਧੁੱਪ ਨੂੰ, ਰਾਹ ਰੂਹ ਸੁੱਕਣ, ਰਾਹ ਰੂਹ ਗਿੱਲੇ ਜਿਹੇ ਹੋਏ ਪਏ ਆ। ਧੁੱਪ ਦੇ ਵਿੱਚ ਇਹ ਆ ਵੀ ਚੱਲ ਮੀਂਹ ਦੇ ਵਿੱਚ ਮੁੜ ਕੇ ਕੰਮ ਨਹੀਂ ਕੋਈ ਵੀ ਹੁੰਦਾ ਯਾਰ। ਹਵਾ ਵੀ ਵਧੀਆ ਪੱਛੋਂ ਵਗਣ ਡਿਆ ਵੀ ਆ। ਪੂਰੇ ਨਾਲ ਮੀਂਹ ਆਉਂਦਾ ਹੁੰਦਾ ਪੱਛੋਂ ਦੇ ਨਾਲ, ਇੰਨਾ ਵਾ ਵੀ ਪਾਣੀ ਪੂਣੀ ਚੁੱਕਿਆ ਜਾਂਦਾ, ਹਵਾ ਸਾਫ਼, ਫਿਰ ਮੀਂਹ ਦੂਜਾ ਬੱਦਲਵਾਈ ਦਾ ਖਤਰਾ ਘਟ ਜਾਂਦਾ ਵਾ, ਹੜ੍ਹ ਹੁੜ੍ਹ ਆਉਣ ਦਾ ਖਤਰਾ ਘਟ ਜਾਂਦਾ, ਹਵਾ ਸਾਫ਼ ਹੋ ਜਾਂਦੀ ਆ, ਬਿਮਾਰੀਆਂ ਤੋਂ ਰਹਿਤ ਹੋ ਜਾਂਦੀ ਆ। ਬਾਕੀ ਜੋ ਰੱਬ ਨੂੰ ਭਾਉਂਦਾ। ਸ਼ਾਮਾਂ ਦਾ ਟਾਈਮ, ਭਾਂਡਾ ਲੱਤਾ ਇਕੱਠਾ ਕਰਕੇ ਜਾਮਨੂੰ ਖਾ ਕੇ ਹੁਣ ਆਪਾਂ ਮੱਝ ਪਾਰ ਲੰਘਾਉਣੀ ਇੱਕ, ਮੱਝ ਸੂਣ ਵਾਲੀ ਆ, ਪਿੰਡ ਲੈ ਜਾਵਾਂਗੇ ਉਹਨੂੰ। ਤੇ ਉੱਥੇ ਕੋਈ ਜਿਹੜੀਆਂ ਛੋਟੀਆਂ ਕੱਟੀਆਂ ਕੁੱਟੀਆਂ ਜਿਹੜੀਆਂ ਹੋ ਗਈਆਂ ਹੋਈਆਂ ਵੀ ਜਿਨ੍ਹਾਂ ਨਾਲ ਮੱਝਾਂ ਹੁਣ ਬਗੈਰ ਮਿਲੀ ਜਾਂਦੀਆਂ, ਉਹ ਲੈ ਆਵਾਂਗੇ ਇੱਥੇ। ਉਹ ਇੱਥੇ ਖੁੱਲ੍ਹਾ ਚਰਨਾ ਵਾ, ਉੱਥੇ ਡੰਗਰ ਬੱਝ ਕੇ ਫਿਰ ਵੀ ਚਰਦੇ ਆ। ਚੱਲ ਚੱਲ ਪੁੱਤ, ਰੱਖ ਟਰਾਲੀ 'ਚ। ਤੇ ਮੱਝ, ਇਹਦਾ ਮੰਡ ਦਾ ਇਹ ਫਾਇਦਾ। ਹੁਣ ਮੱਝਾਂ ਇੱਥੇ ਜਦੋਂ ਬਣ ਜਾਂਦੀਆਂ ਤੇ ਫੇਰ ਆਪਾਂ ਪਿੰਡ ਨੂੰ ਲੈ ਜਾਂਦੇ ਆਂ। ਮਾਣਿਆ ਆ ਵਾਧੂ ਆ ਯਾਰ, ਲੇਟ ਹੋਏ ਨਾ ਮਾਣਿਆ, ਪਰ ਰੱਸਾ ਵੀ ਕੱਸਣਾ ਵੀਰ। ਆ ਜਾਓ, ਆ ਜਾਓ। ਆਪਾਂ ਇਹ ਮੱਝ ਪਿੰਡ ਨੂੰ ਖੜਨੀ ਆ। ਉਧਰੋਂ ਜਿਹੜੀਆਂ ਨਿੱਕੀਆਂ ਹਨ, ਉਹ ਲੈ ਆਵਾਂਗੇ, ਜਿਹੜੀਆਂ ਹੁਣ ਤੁਰਨ ਫਿਰਨ ਜੋਗੀਆਂ ਹੋਈਆਂ। ਹਨਾ ਠੋਲਿਆ?
ਨਹੀਂ, ਵਾਹਵਾ ਖੁੱਭਣ ਵਾਲੀਆਂ ਤਾਂ ਮਰ ਜਾਣੀਆਂ ਮੁੜ ਕੇ। ਮੱਝਾਂ ਮਿਲਦੀਆਂ ਨਹੀਂ ਉੱਥੇ ਪਿੰਡ, ਜਿਹੜੀਆਂ ਨਹੀਂ ਮਿਲਦੀਆਂ ਉਹ ਉੱਥੇ ਕਰਨੀਆਂ ਆਪਾਂ।
ਜਿਹੜੀਆਂ ਨਹੀਂ ਮਿਲਦੀਆਂ ਉਹਨਾਂ ਦਾ ਫਾਇਦਾ ਕੋਈ ਨਹੀਂ, ਇੱਕ ਵਾੜਾ ਤਾਂ ਬਣਾਈ।
ਵਾੜਾ ਯਾਰ, ਵਾੜੇ 'ਚ ਟਿਕਦੇ ਨਹੀਂ ਡੰਗਰ ਆਪਣੇ। ਜਾਂ ਤੇ ਬੱਧੀਆਂ ਹੋਣ ਵੱਡੀਆਂ ਮੱਝਾਂ ਸਾਰੀਆਂ।
ਮੱਝਾਂ ਬੰਨ੍ਹ ਦੇ ਜਾਂ ਚਾਰ ਵੱਡੀਆਂ ਮੱਝਾਂ ਗੱਡ ਕੇ।
ਕੀ ਹੋ ਗਿਆ?
ਪਾ ਕੇ ਇੱਕ ਸੈਂਟਰ 'ਚ ਗੱਡ ਦੇਣੀ।
ਚੱਲ। ਚੱਲ ਕਰਮ ਵਾਲੀਏ, ਚੱਲ ਤੈਨੂੰ ਗਾਂਹ ਉੱਥੇ ਖਲ ਖੁਲ ਤੇ ਲਾਉਣਾ ਵਾ ਫੇਰ ਹੁਣ। ਖਲ ਵੀ ਗਲਣ ਡਈ ਪਿੰਡ ਸ਼ੈੱਡ 'ਚ। ਉਹ ਵੇਖ ਲਾ ਕਿਸੇ ਨੇ ਚੁੱਕੀ ਨਹੀਂ ਭੈਣ ਚੋ, ਉਸ ਤਰ੍ਹਾਂ ਮੀਂਹ ਪੈ ਪੈ ਤੇ ਕਮਲੀ ਹੋ ਗਈ।
ਉੱਥੇ ਲਵਾ ਲੈਂਦਾ, ਉੱਥੇ ਲੱਦ ਲੱਦ ਕੇ।
ਸ਼ਾਬਾਸ਼, ਸ਼ਾਬਾਸ਼ ਕਰਮ ਵਾਲੀਏ, ਚਰ ਲਾ, ਚਰ ਲਾ। ਆਨੰਦ ਨਾਲ ਚਰਨ ਡਈ ਕਿ ਨਹੀਂ ਹੁਣ? ਇਹ ਗਾਲੀ ਨਹੀਂ ਨਿਕਾਲਣਾ ਓਏ। ਆਉਣੋਂ ਭੱਜਦੀ ਇਹਨੂੰ, ਉਹਨਾਂ ਡੰਗਰਾਂ ਦੀ ਆਵਾਜ਼ ਆਉਂਦੀ ਨਾ ਜਦੋਂ, ਉਦੋਂ ਨਿਕਲ ਜਾਂਦੀ ਜਾਂਦਾ ਹੁਣ, ਕੰਨ ਚੁੱਕਦੀ। ਦਵਾ ਦਵ ਲੱਦ ਲਈਏ, ਇਹਨੇ ਮੁੜ ਕੇ ਦੂਜਾ ਮਾਰਾ ਡੰਗਰਾਂ ਨੂੰ ਵੇਖ ਕੇ ਲੰਘਣਾ ਨਹੀਂ ਜੋ ਪਾਰ। ਚੱਲ ਮਾਣੇ ਲਿਆ ਟਰੈਕਟਰ ਚੜ੍ਹਾ। ਜਾਂ ਸੁਨੀਲ ਤੂੰ ਹੀ ਜਿਹੜਾ ਮਰਜ਼ੀ ਇੱਕ ਜਣਾ ਚੜ੍ਹਾ ਲਓ। ਜਾਂ ਤੇ ਡਈ ਕੱਢੋ ਯਾਰ, ਵਾਕਿਆ ਅੜ ਜਾਣੀ ਉਹਦੇ। ਉਹ ਡਈ ਕੱਢਣੀ, ਇੱਥੇ ਆਣ ਕੇ ਨਿਕਲਣੀ ਹੂੰ। ਡਈ ਕੱਢ ਲਿਓ। ਥਾਂ ਦੀ ਥਾਂ ਹੀ, ਥਾਂ ਨਿਕਲ ਆਊਗੀ ਭਲਾ। ਉਹ ਉਤਲਾ ਕੁੰਡਾ ਜਿਹਾ ਜਿਹੜਾ ਇੱਕ ਲੱਗਾ। ਕੁੰਡਾ ਭਲਾ ਨਾ ਨਿਕਲਣ ਦੇਵੇ।
ਇਹ ਤੇ ਦੂਜਾ
ਉਹ ਥੱਲੇ ਲੱਗ ਜਾਂਦੀ ਭੈਣ। ਉਹ ਨਹੀਂ ਚੜ੍ਹਨੀ, ਇਹ ਕੱਢਣੀ ਪੈਣੀ ਆ।
ਵੇਖ ਲਓ ਤੁਸੀਂ, ਚੜ੍ਹਾਈ ਜਾਂਦੇ ਆ। ਜੇ ਲੜ ਗਈ ਤੇ ਮੁੜ ਕੇ ਨਾਲ ਬੈਕ ਹੋਣਾ ਹੋਵੇ ਤੇ।
ਨਹੀਂ, ਨਹੀਂ, ਫੜ ਕੇ ਰੱਖੋ ਬੇੜਾ ਤੁਸੀਂ। ਇੱਥੇ ਵੇਖ ਲਾ ਮਾਣਿਆ ਕੱਢ ਕੇ, ਨਿਕਲਦੀ ਤੇ ਓਏ। ਓ ਨਹੀਂ ਪੈਂਦਾ ਯਾਰ। ਬੇੜਾ ਉਧਰੇ ਬੰਨ੍ਹ ਦਾਂਗੇ, ਸਵੇਰੇ ਟਰੈਕਟਰ ਲੰਘਾਉਣਾ ਵਾ। ਓ ਝਟਕਾ ਨਾ ਮਾਰੀਂ ਤੂੰ, ਜਾਣ ਦੇ। ਉਧਰ ਕਿੱਧਰ ਚੜ੍ਹਾ ਤਾ ਜੋ ਬੇੜਾ? ਓ ਡਈ ਨਹੀਂ ਤੁਹਾਡੀ ਜਾਣੀ। ਸਿੱਧੀ ਨਹੀਂ ਹੁੰਦੀ, ਫੱਟੀ ਫੁੱਟੀ ਮਾਰਿਆ। ਇਹਨੇ ਜਾਣਾ ਨਹੀਂ ਬਾਹਰ ਹੁਣ। ਚਲੋ ਮਾੜਾ ਬੇੜਾ ਪਿਛਾਂਹ ਕਰੋ।
ਮਾਣੇ ਫੜੀਂ, ਮੈਂ ਚੱਪਲਾਂ ਵਾਲਾ ਹੱਥ। ਇਹ ਤੇ ਲੈ ਗਈ, ਮੈਂ ਉਹ ਦੇਣਾ ਹੈ ਤੇ ਤੁਹਾਨੂੰ। ਮੈਂ ਕਾਹਤੇ ਦਾ ਫੜੀਂ, ਮੈਂ ਚੱਪਲਾਂ ਲੈ ਆਵਾਂ ਥੋੜਾ ਜਿਹਾ ਬੇੜੇ 'ਚ ਰੱਖੀ।
ਰੋਟੀ ਨਹੀਂ ਲੈ ਕੇ ਆਉਣਾ?
ਅੱਛਾ।
ਸਾਵਣ, ਇੱਧਰ ਚੱਪਲਾਂ ਠੋਲੇ ਦੀਆਂ ਪਈਆਂ, ਇੱਧਰ ਸੁੱਟ ਦੇ ਬਾਹਰ।
ਓਏ ਚੱਪਲਾਂ, ਚੱਪਲਾਂ।
चप्पल इधर पड़ा है।
ਅੱਗੇ।
अगली साइड में चप्पल पड़ा है, बाहर निकाल दे।
चप्पल बाहर निकाल दो।
नीचे इसने ऊपर आ जाना तेरे। ਫਿਰਕੀ, ਫਿਰਕੀ ਖੋਲ ਕੇ।
ਹਾਂ, ਫਿਰਕੀਆਂ ਖੋਲੋ ਦੋਵੇਂ। ਇੱਕ ਨੂੰ ਰੱਸਾ ਪੈਣ ਵਾਲਾ ਫਿਰਕੀ ਨੂੰ ਅਜੇ।
ਰੱਸੇ ਹੈ ਨਹੀਂ ਬਾਬਾ, ਰੱਸੇ।
ਰੱਸੇ ਉਹ ਵੱਢ ਕੇ ਪਾਉਣਾ ਬਾਈ।
ਨਹੀਂ, ਨਹੀਂ, ਇਹਨੂੰ ਪਤਲਾ ਪੈਣਾ ਵਾ। ਇਹਦੇ ਨਾਲ ਦਾ ਜਿਹੜਾ।
ਪਤਲਾ ਹੋਵੇ ਆ ਪਾ ਦਾਂਗੇ ਸਵੇਰੇ, ਉੱਥੋਂ ਝੱਬੂ ਲੈ ਆਵਾਂਗੇ ਦੋ ਤਿੰਨ। ਨਹੀਂ, ਨਹੀਂ, ਇੱਕ ਰੱਸੇ ਦੇ ਤੇ ਅੱਗੇ। ਚੱਲ ਜਵਾਨਾ, ਲੰਘ ਗਈ ਪਾਰ ਕਰਮਾਂ ਵਾਲੀ। ਤੇ ਜਾਂਦਾ ਆਪਣਾ ਘੋੜਾ ਰੱਸੇ ਨਾਲ। ਹਾਂ, ਤੁਹਾਡਾ ਕੁੰਡਾ ਨਾ ਅੜੇ ਓਏ।
ਕੁੰਡੇ ਨੂੰ ਪਹਿਲਾਂ ਫੜ ਲਿਓ।
ਪਹਿਲਾਂ ਤਾਂ ਨਹੀਂ ਪੋਤਰਾ ਧੱਕੀ ਜਾਣਾ ਨੇ, ਮਾਰਿਆ ਕਰਨੀ ਸੱਟ ਤੇ ਗਾਂਹ ਕੁੰਡਾ ਧੱਕ ਦਿਆ ਕਰਨਾ।
ਉਹਨੇ ਉਹ ਵੀ ਡੱਕਣਾ ਮੇਰਾ।
ਕਿਤੇ ਨੀ ਡੱਕਦੀ। ਮੱਝ ਦੀ ਨਿਗਾਹ ਰੱਖੀਂ ਤੂੰ ਮਗਰ। ਹੋ। ਨਹੀਂ, ਬਸ ਜਾ ਤੂੰ ਹੁਣ।
ਚੱਲ ਵੀ, ਕਰਮਾਂ ਵਾਲੀ ਮੱਝ ਵੀ ਆ ਗਈ ਆਪਣੀ ਪਾਰ। ਹਾਂ, ਆ ਇਹਦੇ ਨਾਲ ਜ਼ੋਰ ਲਵਾ ਕੇ ਵੇਖ ਲਾ।